ਅਗਲਾ ਗੀਤ ਪੇਸ਼ ਕਰਨ ਲੱਗੇ ਆ। ਸਹੁਰਿਆਂ ਦੇ ਪਿੰਡ ਦਾ ਖਿਆਲ ਭੁੱਲ ਗਿਆ ਵੇ ਤੈਨੂੰ ਸਾਲੀ ਦਾ ਜਮਾਂ ਨਹੀਂ ਚੇਤਾ ਆਇਆ। ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ ਆਇਆ। ਸਹੁਰੀ ਜਾ ਕੇ ਸੇਵੀਆਂ ਕੌਣ ਖਾਂਦਾ ਹੈ? ਅੱਜ ਕ- ਉਹ ਨਾ ਓਏ ਭਰਾਵਾ, ਘਰੇ ਸਿੱਖ ਲਈ, ਘਰੇ ਸਿੱਖ ਲਈ। ਲਓ ਜੀ, ਸਹੁਰਿਆਂ ਦੇ ਪਿੰਡ ਦਾ ਖਿਆਲ ਭੁੱਲ ਗਿਆ ਵੇ ਤੈਨੂੰ ਸਾਲੀ ਦਾ ਜਮਾਂ ਨਹੀਂ ਚੇਤਾ ਆਇਆ। ਲਓ ਜੀ, ਸਹੁਰੀ ਜਾ ਕੇ ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ ਆਇਆ। ਸਹੁਰੀ ਜਾ ਕੇ ਸੇਵੀਆਂ ਕੌਣ ਖਾਂਦਾ ਹੈ? ਅੱਜ ਕੱਲ੍ਹ ਭਾਵੇਂ ਭੈਣ ਕੋਲੇ ਗਿਆ ਹੋਵੇ, ਅੱਜ ਕੱਲ੍ਹ ਨਹੀਂ, ਸਿਆਲ ਦੇ ਮਹੀਨੇ 'ਚ ਜਦੋਂ ਠੰਡ ਜੀ ਪੈਂਦੀ ਹੁੰਦੀ ਹੈ, ਕਈ ਦਿਨ ਤੇ ਕਈ ਦਿਨ ਸੂਰਜ ਹੀ ਨਹੀਂ ਦਿਸਦਾ। ਕਹਦੇ ਵੀਰਾ ਚਾਹ ਬਣਾਵਾਂ, ਦੁੱਧ 'ਚ ਪੱਤੀ ਮਲਵੀਂ ਜੀਭ ਨਾ ਕਹਿੰਦਾ ਨਹੀਂ ਭੈਣੇ ਪੈਗ ਲੱਗਿਆ ਵੀ ਕਿਤੇ ਪਈ ਹੋਊ ਪ੍ਰਾਹੁਣੇ ਦੀ ਪੌਣੀ ਕਿ ਇਕੱਠਾ ਹੀ ਡੂਢ ਪਊਆ ਠੋਕਾਂਗੇ। ਜੇ ਆਏ ਨੂੰ ਆਖੂਗਾ ਉਹ ਲਾਲਾ ਤੂੰ ਵੀ, ਕਹਿੰਦਾਂਗੇ ਨਹੀਂ ਸਰਦਾਰਾ ਛੱਡੀ ਹੈ। ਤੇ ਸਹੁਰੇ ਜਾ ਕੇ ਸਵਾਲ ਪੈਦਾ ਨਹੀਂ ਹੁੰਦਾ। ਆਓ ਜੀ। ਹਿੰਦੂਆਂ ਦਾ ਰੱਬ ਚੜ੍ਹਦੇ ਪਾਸੇ ਤੇ ਯਾਰਾ ਮੁਸਲਮਾਨਾਂ ਦਾ ਲਹਿੰਦੇ, ਆਸ਼ਿਕ ਦਾ ਰੱਬ ਚਾਰ ਚੁਫੇਰੇ ਤੇ ਨਿਤ ਸਜਦਾ ਕਰਦੇ ਰਹਿੰਦੇ।
ਸਹੁਰਿਆਂ ਦੇ ਪਿੰਡ ਦਾ ਖਿਆਲ ਭੁੱਲ ਗਿਆ ਵੇ ਤੈਨੂੰ ਸਾਲੀ ਦਾ ਜਮਾਂ ਨੀ ਚੇਤਾ ਆਇਆ। ਸਹੁਰਿਆਂ ਦੇ ਪਿੰਡ ਦਾ ਖਿਆਲ ਭੁੱਲ ਗਿਆ ਵੇ ਤੈਨੂੰ ਸਾਲੀ ਦਾ ਜਮਾਂ ਨੀ ਚੇਤਾ ਆਇਆ। ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ, ਵਰਿਆਂ ਪਿੱਛੋਂ ਤੂੰ ਸਹੁਰੀ ਆਇਆ। ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ ਆਇਆ।
ਵੈਸੇ ਤਾਂ ਕਿਸੇ ਨੂੰ ਮੈਂ ਤੰਗੀ ਨਹੀਂ ਦਿੰਦਾ ਹੁੰਦਾ ਜੇ ਤੂੰ ਸੱਚ ਪੁੱਛਦੀ ਐ ਮੇਰੇ ਬਾਰੇ। ਵੈਸੇ ਤਾਂ ਕਿਸੇ ਨੂੰ ਮੈਂ ਤੰਗੀ ਨਹੀਂ ਦਿੰਦਾ ਹੁੰਦਾ ਜੇ ਤੂੰ ਸੱਚ ਪੁੱਛਦੀ ਐ ਮੇਰੇ ਬਾਰੇ। ਅੱਧੀ ਅਸੀਂ ਮੁਰਗੇ ਤੇ ਪੈਗ ਛਕਦੇ ਨਹੀਂ ਹੈ ਨੀ ਮਿੱਠੇ ਦੇ ਸ਼ੌਕੀਨ ਮੁਟਿਆਰੇ। ਅੱਧੀ ਅਸੀਂ ਕੁੱਕੜ ਤੇ ਪੈਗ ਛਕਦੇ ਨਹੀਂ ਹੈ ਨੀ ਮਿੱਠੇ ਦੇ ਸ਼ੌਕੀਨ ਮੁਟਿਆਰੇ।
ਖੁਸ਼ੀ ਵਿੱਚ ਬੇਬੇ ਬਾਪੂ ਫੁੱਲੇ ਨਾ ਸਮਾਉਣ, ਸਾਰੇ ਟੱਬਰ ਨੂੰ ਚੜ੍ਹ ਗਿਆ ਚਾਅ ਵੇ। ਵਾਰੀ ਵਾਰੀ ਕੁੜੀਆਂ ਗਵਾਂਢ ਦੀਆਂ ਵੇਖਦੀਆਂ, ਆਨੀ ਤੇ ਬਹਾਨੀ ਕਰ ਆਵੇ। ਖੁਸ਼ੀ ਵਿੱਚ ਬੇਬੇ ਬਾਪੂ ਫੁੱਲੇ ਨਾ ਸਮਾਉਣ, ਸਾਰੇ ਟੱਬਰ ਨੂੰ ਚੜ੍ਹ ਗਿਆ ਚਾਅ ਵੇ। ਵਾਰੀ ਵਾਰੀ ਕੁੜੀਆਂ ਗਵਾਂਢ ਦੀਆਂ ਵੇਖਦੀਆਂ, ਆਨੀ ਤੇ ਬਹਾਨੀ ਕਰ ਆਵੇ। ਪੰਜ ਸੱਤ ਵਾਰੀ ਮਸਾਂ ਹੋਵੇਂਗਾ ਤੂੰ ਆਇਆ, ਪੰਜ ਸੱਤ ਵਾਰੀ ਮਸਾਂ ਹੋਵੇਂਗਾ ਤੂੰ ਆਇਆ, ਜੀਜਾ ਸਾਡੇ ਪਿੰਡ ਜਦੋਂ ਦਾ ਵਿਆਹ ਆਇਆ। ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ, ਵਰਿਆਂ ਪਿੱਛੋਂ ਤੂੰ ਸਹੁਰੀ ਆਇਆ। ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ ਆਇਆ।
ਤੇਰੇ ਵਾਂਗੂ ਖੇਤਾਂ ਵਿੱਚ ਕਣਕਾਂ ਜਵਾਨ ਨੀਆਂ ਸੁੰਨੀਆਂ, ਕਿਵੇਂ ਮੈਂ ਆਉਂਦਾ ਛੱਡ ਕੇ। ਤੇਰੇ ਵਾਂਗੂ ਖੇਤਾਂ ਵਿੱਚ ਕਣਕਾਂ ਜਵਾਨ ਨੀਆਂ ਸੁੰਨੀਆਂ, ਕਿਵੇਂ ਮੈਂ ਆਉਂਦਾ ਛੱਡ ਕੇ। ਅੱਜ ਇਸ ਕੁੰਡਾ ਤੇਰਾ ਆਣ ਖੜਕਾ ਤਾਂ ਸਾਰਾ ਤੋੜੀ ਤੰਦ ਦਾਣਾ ਫੱਕਾ ਕੱਢ ਕੇ। ਅੱਜ ਇਸ ਕੁੰਡਾ ਤੇਰਾ ਆਣ ਖੜਕਾ ਤਾਂ ਸਾਰਾ ਤੋੜੀ ਤੰਦ ਦਾਣਾ ਫੱਕਾ ਕੱਢ ਕੇ। ਭੋਲੇ ਭਾਲੇ ਮੁਖੜੇ ਤੇ ਗੋਲ ਮੋਲ ਚਿਹਰੇ ਕਦੋਂ ਜਾਂਦੇ ਐ ਮਨ ਚੋਂ ਵਸਾਏ। ਭੋਲੇ ਭਾਲੇ ਮੁਖੜੇ ਤੇ ਗੱਗੂ ਗੋਸ਼ ਚਿਹਰੇ ਕਦੋਂ ਮਨ ਵਿੱਚੋਂ ਜਾਂਦੇ ਆ ਵਸਾਰੇ। ਅੱਧੀ ਅਸੀਂ ਮੁਰਗੇ ਦੇ ਨਹੀਂ, ਅੱਧੀ ਅਸੀਂ ਮੁਰਗੇ ਤੇ ਪੈਗ ਛੱਕਦੇ ਹੈ ਨੀ ਮਿੱਠੇ ਦੇ ਸ਼ੌਕੀਨ ਮੁਟਿਆਰੇ।
ਚਿੜੀਆਂ ਦਾ ਦੁੱਧ ਵੀ ਮੈਂ ਹਾਜ਼ਰ ਕਰੂੰਗੀ ਜੀਜਾ ਕਰਦਾ ਕੀ ਦਾਰੂ ਦੀ ਤੂੰ ਗੱਲ ਵੇ। ਤੇਰੇ ਬਿਨਾਂ ਪੁੱਛੇ ਮੁੰਡਾ ਸੱਦ ਕੇ ਗਵਾਂਢ, ਮੈਂ ਤਾਂ ਸਾਈਕਲ ਠੇਕੇ ਤੇ ਦਿੱਤਾ ਘੱਲ ਵੇ। ਚਿੜੀਆਂ ਦਾ ਦੁੱਧ ਵੀ ਮੈਂ ਹਾਜ਼ਰ ਕਰੂੰਗੀ ਜੀਜਾ ਕਰਦਾ ਕੀ ਦਾਰੂ ਦੀ ਤੂੰ ਗੱਲ ਵੇ। ਤੇਰੇ ਬਿਨਾਂ ਪੁੱਛੇ ਮੁੰਡਾ ਸੱਦ ਕੇ ਗਵਾਂਢੋਂ, ਮੈਂ ਤਾਂ ਸਾਈਕਲ ਠੇਕੇ ਤੇ ਦਿੱਤਾ ਘੱਲ ਵੇ। ਮੇਲੇ ਜਿਹਾ ਹੋ ਗਿਆ ਮਾਹੌਲ ਤੇਰੇ ਆਉਣ ਨਾਲ, ਮੇਲੇ ਜਿਹਾ ਹੋ ਗਿਆ ਮਾਹੌਲ ਤੇਰੇ ਆਉਣ ਨਾਲ, ਵਿਹੜਾ ਸਾਡਾ ਪਿਆ ਰੁਸ਼ਨਾਇਆ। ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ, ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ, ਵਰਿਆਂ ਪਿੱਛੋਂ ਤੂੰ ਸਹੁਰੀ ਆਇਆ। ਦੁੱਧ ਵਿੱਚ ਰਿੰਨ ਕੇ ਖਵਾਵਾਂ ਸੇਵੀਆਂ ਵੇ ਜੀਜਾ ਵਰਿਆਂ ਪਿੱਛੋਂ ਤੂੰ ਸਹੁਰੀ ਆਇਆ।
ਚਿੱਤ ਖੁਸ਼ ਕਰ ਦਿੱਤਾ, ਆਹਾ, ਚਿੱਤ ਖੁਸ਼ ਕਰ ਦਿੱਤਾ ਕੇਰਾਂ ਦਰ ਕੰਨ ਜਾਵਾਂ ਸਦਕੇ ਨੀ ਤੇਰੇ ਸਤਿਕਾਰ ਤੋਂ। ਤੇਰੇ ਜਿੰਨਾ ਤੈਨੂੰ ਨਹੀਂ ਸਿਆਣਾ ਵਾਰ ਲੱਭੇ ਨੀ, ਮੈਂ ਸਦਾ ਸੁੱਖ ਮੰਗਾਂ, ਸਦਾ ਸੁੱਖ ਮੰਗਾਂ ਕਰਤਾਰ ਤੋਂ। ਆਖੇ ਰਾਜਾ ਸਿੱਧੂ ਖਾਨਦਾਨ ਦੀ ਜਨਾਨੀ ਵਿਆਹੁਣੀ ਚਾਹੁੰਦੇ ਆ ਸ਼ਰੀਫ ਬੰਦੇ ਸਾਰੇ। ਆਪਾਂ ਦੋਵੇਂ ਮਰਦੇ ਆ ਗਰਮੀ ਬਿੱਲੋ ਤੇ ਪੱਖਾ ਆਪਦੇ ਕਰੀਬ ਕੰਨੀ ਕਰੀ ਬੈਠੇ ਆ ਸਾਰੇ, ਸਾਰੇ ਆਪਦੇ ਕੰਨੀ ਕਰੀ ਬੈਠੇ।
ਇਹ ਹੈ ਸਾਡੇ ਸਾਜੀ, ਆਪਦੇ ਕੰਨੀ ਖਿੱਚੀ ਬੈਠੇ ਸਾਰੇ। ਤੇਰੇ ਵਾਂਗੂ ਖੇਤਾਂ ਵਿੱਚ ਕਣਕਾਂ ਜਵਾਨ ਨਹੀਂ ਸੁੰਨੀਆਂ ਕਿਵੇਂ ਮੈਂ ਆਉਂਦਾ ਛੱਡ ਕੇ। ਅੱਜ ਅਸੀਂ ਕੁੰਡਾ ਤੇਰਾ ਹਣ ਖੜਕਾ ਦਾ ਸਾਰਾ ਤੂੜੀ ਦੰਦ ਦਾਣਾ ਬੱਕ ਕੱਢ ਕੇ। ਭੋਲੇ ਭਾਲੇ ਮੁਖੜੇ ਤੇ ਗੋਲ ਮੋਲ ਚਿਹਰੇ ਕਦੋਂ ਮਨ ਵਿੱਚ ਜਾਂਦੇ ਹਵਜ਼ਾਰੇ। ਅੱਧੀ ਅਸੀਂ ਮੁਰ ਗਿਆ ਹੋ।